ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਇਹ ਆਪਣੇ ਸੂਰਜ ਕੁੰਡ ਤੋਂ ਅੱਗੇ ਜਿਹੜਾ ਕਿ ਇਹ ਮੋੜ ਆ ਉੱਥੇ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਹੈ ਔਰ ਇੱਥੇ ਦੱਸਿਆ ਜਾ ਰਿਹਾ ਐਕਸੀਡੈਂਟ ਇੰਨਾ ਖਤਰਨਾਕ ਸੀ ਤੇ ਆਲੇ-ਦੁਆਲੇ ਤੋਂ ਲੋਕ ਵੀ ਭੱਜ ਕੇ ਆ ਕੇ ਆ ਕੇ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਜਿਹੜੇ ਇੱਥੇ ਗੱਡੀ ਦੇ ਵਿੱਚ ਲੋਕ ਸੀਗਾ ਉਹਨਾਂ ਨੂੰ ਬਾਹਰ ਕੱਢਿਆ ਉੱਥੇ ਦੱਸਿਆ ਜਾ ਰਿਹਾ ਕਿ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਜਾਣਕਾਰੀ ਵੀ ਲਵਾਂਗੇ ਠੀਕ ਐਕਸੀਡੈਂਟ ਦਾ ਕਿਹੜਾ ਕੋਰਟ ਹੈ ਨਾਕੇ ਤੋਂ ਧਾ ਕਿਲੋਮੀਟਰ ਹੈ ਲਗਭਗ ਜੀ ਸਰ ਤੇ ਰਾਹ ਹੀ ਜਾਂਦ ਨੇ ਉਕਾਰ ਰੁਕ ਦੱਸੇ ਵੀ ਇੱਕ ਐਕਸੀਡੈਂਟ ਹੋ ਘਰ ਨਾਲੇ ਮੋਟਰਟੱਕੇ ਤੋਂ ਮੋਕੇ ਦੇ ਅੱਗੇ ਜੀ ਲੋਕੀ ਵੀ ਨਾਲ ਲੋਕੀ ਦੀ ਸਿਹਤ ਨਾਲ ਪਾਇਆ ਬੰਦੇ ਜਦੋਂ ਬਾਹਰ ਨੂੰ ਵੰਡੇ ਇੱਕ ਲੇਡੀਜ਼ ਸੀ ਹਾਂਜੀ ਦੋ ਜੈਂਟਸ ਸੀਗੇ ਇੱਕ ਜਿਆਦਾ ਸੀਰੀਅਸ ਸੀਗਾ ਤੇ ਫੋਟਾਫਟ ਐਮਬੂਲੈਂਸ ਨੂੰ ਫੋਨ ਕੀਤਾ ਸੈਣੀ ਹਸਟਾ ਸਾਡੇ ਲੱਗ ਗਿਆ ਪੈਂਦਾ ਉਹਨਾਂ ਦੀ ਐਮਬੂਲੈਂਸ ਆ ਗਈ ਸੀ ਲੇਡੀ ਸੀ ਵੀ ਬੋਲਦੀ ਸੀ ਨਾਲ ਦੇ ਇੱਕ ਬੰਦੇ ਜੈਂਸੀ ਉਹ ਵੀ ਬੋਲਦਾ ਸੀ ਉਹਨਾਂ ਦਾ ਖੂਨ ਸਾਫ਼ ਕਰਕੇ ਇੱਕ ਦੀ ਲੱਖ ਖੱਚ ਸੀ ਸਾਡਾ ਪਰ ਚੱਕ ਕੇ ਜਿਹੜਾ ਗੱਡੀ ਚਲਾ ਰਿਹਾ ਸੀ ਬੰਦਾ ਉਹਦੇ ਕੀ ਹਾਲਾਤ ਨੇ ਉਹ ਜਿਆਦਾ ਸੀਰੀਅਸ ਸੀ ਜੀ ਜੀ ਜਿਹੜੇ ਲੇਡੀਜ਼ ਸੀਗੇ ਇੱਧਰਲੇ ਪਾਸੇ ਕੋਈ ਬੈਠੇ ਸੀ ਸਿਰ ਤੇ ਕਾਫੀ ਸਾਟ ਖੂਨ ਨਾਲ ਮੂੰਹ ਕਾਫੀ ਆਫਰ ਤੋਂ ਕਾਫੀ ਜੁਮੂਦ ਕੋਈ ਇਦਾਂ ਦੀ ਖਬਰ ਤਾਂ ਨਹੀਂ ਹੈਗੀ ਅਨਹੋਣੀ ਘਟਨਾ ਕੋਈ ਵਾਪਰੀ ਹੋਵੇ ਨਹੀਂ ਹੈ ਜ ਜਿਹਦੀ ਧੜਕਣ ਜਲਦੀ ਸੀ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਤਾ ਹਜੇ ਸਥਿਤੀ ਗੰਭੀਰ ਹੀ ਦੱਸੀ ਜਾ ਰਹੀ ਹੈ ਜਿਹੜਾ ਜ਼ਿਆਦਾ ਗੰਭੀਰ ਸਥਿਤੀ ਨੂੰ ਰਾਜਾ ਹਸਪੀਟਲ ਭੇਜਤਾ ਜੀ ਤੇ ਜਿਹੜੇ ਲੱਗਦੇ ਸੀ ਕਿ ਇਹਨਾਂ ਨੂੰ ਫਾਸਟ ਇਮੇਡੀਏਟਰੀ ਚਾਹੀਦੀ ਹੈ ਉਹ ਅਸੀਂ ਸੋਨੀ ਹਸਪਤਲ ਸਾਡੇ ਉੱਤੇ ਲਾ ਕੇ ਭੇਜ ਜੀ ਜੀ ਤੇ ਬਾਕੀ ਕਰਦੇ ਨੇ ਪਕੌੜੇ ਇਲਾਕੇ ਦੀ ਗੱਡੀ ਲੱਭਦੇ ਨੇ ਕੇਅਰ ਕਰਦੇ ਨੇ ਇੱਕਦਮ ਤੇ ਜਿਹੜੇ ਗੱਡੀ ਦੇ ਕਾਗਜ਼ ਮਿਲੇ ਆ ਉਹ ਕਿੱਥੇ ਦੇ ਆ ਜੀ ਮਕੂਤਲਾ ਮਲਕਪੁਰ ਮੈਨੂੰ ਮੇਰੇ ਖਿਆਲ ਲੱਗਦਾ ਨਾ ਜਲੰਧਰ ਦੇ ਇਲਾਕੇ ਦੇ ਵਾੜਦਾ ਜੀ ਜੀ ਨਾਲੇ ਸਾਡਾ ਸੜਕ ਉੱਤੇ ਹੀ ਆ ਫਾਰਮ ਹਸ ਜੀ ਇਹ ਉਹ ਗੁਰਪੁਰਾ ਜਦੋਂ ਖੜਾ ਕੇ ਦਾ ਬਹੁਤ ਵੱਡਾ ਆਇਆ ਖੜਾਕ ਸੁਣਿਆ ਸਾਰੇ ਪੱਜੇ ਉੱਤਰੋਂ ਜੀ ਤਿੰਨ ਜਨ ਦੀ ਸਾਡੇ ਆਪਣੇ ਮੁੰਡਾ ਮੇਰੇ ਨਾਲ ਭਈਆ ਸੀ ਆ ਕੇ ਵੇਖਿਆ ਬਹੁਤ ਜਿਆਦਾ ਮਿਲੋ ਫਿਰ ਕੀ ਲੱਗ ਰਿਹਾ ਤੁਹਾਨੂੰ ਕੀ ਜੀ ਸਲਾਮਤ ਨੇ ਜਿਹੜੇ ਤਿੰਨ ਬੈਠੇ ਸੀ ਇੱਥੇ ਸੱਚੇ ਬਾਦਸ਼ਾਹ ਰਹਿਮਤ ਕਰਦੇ ਉਹਨਾਂ ਨੂੰ ਜਾਣਵਾਜਿਆ ਪਰ ਇੱਕ ਸੀਰੀਅਸ ਜਿਆਦਾ ਹੈ ਜੀ ਹਾਂ ਤਿੰਨ ਤਿੰਨ ਸੀ ਵੇਖਿਆ ਐਕਸੀਡੈਂਟ ਬਹੁਤ ਜਿਆਦਾ ਫਿਕਰ ਦਾ ਕਾਰਨਾ ਵੱਡਾ ਭਿਆਨਕ ਜੀ ਰੋਡ ਐਕਸੀਡੈਂਟ ਹੋਰ ਇੱਥੇ ਦੱਸਦੀ ਐ